ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਤੇ ਗੱਲ ਕਰਦੇ ਹਾਂ, ਸੁਪਰੀਮ ਕੋਰਟ ਨੇ ਓਕਲਾਹੋਮਾ ਦਾ ਇੱਕ ਡੈਥ ਰੋ ਇਨਮੇਟ ਜਿਸ ਦੀ ਕਨਵਿਕਸ਼ਨ ਹੋ ਚੁੱਕੀ ਸੀ, ਉਸ ਦੀ ਕਨਵਿਕਸ਼ਨ ਨੂੰ ਬਾਹਰ ਸਿੱਟ ਦਿੱਤਾ ਆ। ਕਹਿੰਦੇ ਵੀ ਟ੍ਰਾਇਲ ਟੋਟਲੀ ਫਲਾਡ ਸੀਗਾ। ਕਹਿੰਦੇ ਵੀ ਇਹ ਅਨਯੂਜੂਅਲ ਕੇਸ ਆ, ਇਦਾਂ ਦਾ ਚੀਜ਼ ਘੱਟ ਜਿਹੜੀ ਉਹ ਦੇਖੀ ਗਈ ਆ। ਡੈਥ ਰੋ ਇਨਮੇਟ ਕੈਦੀ ਜਿਹੜਾ ਰਿਚਰਡ ਗਲੋਸਿਪ, ਕਹਿੰਦੇ ਵੀ ਸਟੇਟ ਦੇ ਜਿਹੜੇ ਰਿਪਬਲਿਕਨ ਅਟਾਰਨੀ ਜਨਰਲ ਦੇ ਦੁਆਰਾ ਇਸ ਨੂੰ ਬੈਕ ਕੀਤਾ ਗਿਆ ਸੀਗਾ ਤੇ ਜਿਹੜੇ ਮੰਨਦੇ ਸੀਗੇ ਵੀ ਜਿਹੜੀ ਕਨਵਿਕਸ਼ਨ ਆ ਉਹ ਅਨਸਾਊਂਡ ਹੈਗੀ ਆ। ਸੋ ਸੁਪਰੀਮ ਕੋਰਟ ਨੇ ਇਸ ਡੈਥ ਰੋ ਇਨਮੇਟ ਦੀ ਜਿਹੜੀ ਕਨਵਿਕਸ਼ਨ ਆ ਉਸ ਨੂੰ ਹਟਾ ਦਿੱਤਾ ਹੈ। ਉਹ ਕਹਿੰਦੇ ਵੀ ਜਿਹੜੇ ਕੀ ਵਿਟਨੈਸ ਆ, ਜਿਹੜੇ ਗਵਾਹ ਸੀਗੇ, ਉਹ ਕੋਰਟ ਦੇ ਵਿੱਚ ਉਹਨਾਂ ਨੇ ਝੂਠ ਬੋਲਿਆ ਤੇ ਜਿਹੜੇ ਪ੍ਰੋਸੀਕਿਊਟਰ ਸੀਗੇ, ਜਿਨ੍ਹਾਂ ਨੇ ਇਸ ਦੇ ਉਲਟ ਕੇਸ ਲੜਿਆ ਆ, ਉਹਨਾਂ ਨੇ ਜਿਹੜੀ ਇਨਫੋਰਮੇਸ਼ਨ ਆ ਇਸ ਤੋਂ ਲੁਕਾ ਕੇ ਰੱਖੀ। ਇਹ ਫੈਸਲਾ ਜੋ ਕਿ ਇਸ ਬੰਦੇ ਦੇ ਲਈ ਇੱਕ ਜਿੱਤ ਦੇ ਤੌਰ ਦੇ ਉੱਤੇ ਆ, ਕਹਿੰਦੇ ਵੀ ਬਹੁਤ ਘੱਟ ਇਸ ਤਰੀਕੇ ਦੇ ਨਾਲ ਦੇਖਿਆ ਗਿਆ। ਤਿੰਨ ਦੇ ਮੁਕਾਬਲੇ ਜਿਹੜੇ ਪੰਜ ਜਸਟਿਸਿਸ ਆ, ਉਹਨਾਂ ਨੇ ਜਿਹੜੀ ਗਲੋਸਿਪ ਦੀ ਕਨਵਿਕਸ਼ਨ ਆ ਉਸ ਨੂੰ ਬਾਹਰ ਸਿੱਟਣ ਦੀ ਉੱਤੇ ਜਿਹੜੀ ਹਾਮੀ ਆ ਉਹ ਭਰੀ ਆ। ਜਿਹੜੇ ਜਸਟਿਸ ਨੀਲ ਗੋਰਸਚ ਆ, ਉਹਨਾਂ ਨੇ ਇਸ ਕੇਸ ਦੇ ਵਿੱਚ ਸੁਣਵਾਈ ਦੇ ਵਿੱਚ ਹਿੱਸਾ ਨਹੀਂ ਲਿਆ। ਲਿਬਰਲ ਜਸਟਿਸ ਸੋਨੀਆ ਸੋਟੋਮਾਯੋਰ, ਉਹਨਾਂ ਨੇ ਅਦਾਲਤ ਦੇ ਵੱਲੋਂ ਕੋਰਟ ਦੇ ਲਈ ਲਿਖਦੇ ਹੋਏ ਜਿਹੜਾ ਉਹ ਕਿਹਾ ਆ, ਕਹਿੰਦੇ ਵੀ ਕਨਸਟੀਟਿਊਸ਼ਨਲ ਆਬਲੀਗੇਸ਼ਨ, ਜਿਹੜੀ ਇੱਕ ਸੰਵਿਧਾਨਿਕ ਤੌਰ ਦੇ ਉੱਤੇ ਜ਼ਰੂਰਤ ਹੁੰਦੀ ਆ ਵੀ ਫਾਲਸ ਟੈਸਟੀਮੋਨੀ ਨੂੰ ਕਰੈਕਟ ਕਰਨ ਦੇ ਲਈ, ਉਸ ਦੀ ਇਸ ਵਿੱਚ ਉਲੰਘਣਾ ਹੋਈ ਆ। ਸੋ ਗਲੋਸਿਪ ਇੱਕ ਨਵੇਂ ਟ੍ਰਾਇਲ ਦੇ ਲਈ ਐਂਟਾਈਟਲਡ ਹੈਗਾ ਆ। ਬਾਹਠ ਸਾਲ ਇਸ ਟਾਈਮ ਇਸ ਦੀ ਉਮਰ ਆ। ਉੱਨੀ ਸੌ ਸਤਾਨਵੇਂ ਦੇ ਇੱਕ ਕਤਲ ਦੇ ਕੇਸ ਵਿੱਚ ਓਕਲਾਹੋਮਾ ਸਿਟੀ ਮੋਟਲ ਦੇ ਵਿੱਚ ਜਿੱਥੇ ਇਹ ਕੰਮ ਕਰਦਾ ਸੀ, ਆਪਣੇ ਜਿਹੜੇ ਬੌਸ ਦੇ ਇਸ ਦੇ ਕਤਲ ਦੇ ਮਾਮਲੇ ਵਿੱਚ ਇਸ ਨੂੰ ਅੰਦਰ ਕੀਤਾ ਹੋਇਆ ਸੀ ਤੇ ਉੱਨੀ ਸੌ ਅਠਾਨਵੇਂ ਤੋਂ ਮੌਤ ਦੀ ਸਜ਼ਾ ਨੂੰ ਇਹ ਉਡੀਕ ਰਿਹਾ ਸੀਗਾ। ਕਹਿੰਦੇ ਵੀ ਇਸ ਦੇ ਮੋਹਰੇ ਕਈ ਵਾਰ ਇਦਾਂ ਦੇ ਮੌਕੇ ਆਏ ਵੀ ਜਦ ਮੌਤ ਇਸ ਦੇ ਸਾਹਮਣੇ ਆ ਕੇ ਨਾਚ ਨੱਚ ਰਹੀ ਸੀ, ਕਿਸੇ ਵੀ ਟਾਈਮ ਇਸ ਦੀ ਐਗਜ਼ੀਕਿਊਸ਼ਨ ਹੋ ਸਕਦੀ ਸੀਗੀ, ਪਰ ਇਵੈਂਚੁਅਲੀ ਇਹ ਆਪਣੀ ਲੜਾਈ ਜਿਹੜੀ ਆ ਉਹ ਲੜਦਾ ਰਿਹਾ ਤੇ ਇਹ ਪਤਾ ਲੱਗਾ ਹੁਣ ਸੁਪਰੀਮ ਕੋਰਟ ਦੀ ਇਸ ਸੁਣਵਾਈ ਦੇ ਵਿੱਚ ਵੀ ਜਿਹੜੇ ਗਵਾਹ ਵੀ ਪੇਸ਼ ਹੋਏ ਉਹ ਵੀ ਝੂਠੇ ਸੀਗੇ ਤੇ ਬਹੁਤ ਸਾਰਾ ਜਿਹੜਾ ਐਵੀਡੈਂਸ ਆ, ਇਨਫੋਰਮੇਸ਼ਨ ਆ, ਉਹ ਇਸ ਬੰਦੇ ਤੋਂ ਲੁਕਾ ਕੇ ਰੱਖੀ ਗਈ ਸੀਗੀ। ਸੋ ਹੁਣ ਸੁਪਰੀਮ ਕੋਰਟ ਨੇ ਇਸ ਦੇ ਨਵੇਂ ਟ੍ਰਾਇਲ ਦੇ ਲਈ ਓਕੇ ਜਿਹੜਾ ਆ ਉਹ ਕਰ ਦਿੱਤਾ ਹੈਗਾ ਆ। ਸੋ ਇਸ ਦੇ ਲਈ ਇਹ ਜਿੱਤ ਜਿਹੜੀ ਜ਼ਰੂਰ ਹੋਊਗੀ। ਤੇ ਹਰਜੋਤ ਸਿੰਘ ਜੀ, ਹੁਣ ਸਿਟੀ ਨੇ ਜਿਸ ਤਰੀਕੇ ਦੇ ਨਾਲ ਇਸ ਦੇ ਉਲਟ ਕੇਸ ਲੜਿਆ ਆ, ਉਹ ਇਹਨਾਂ ਨੂੰ ਹੁਣ ਮਿਲੀਅਨਸ ਆਫ ਡਾਲਰ ਦੇਣੇ ਪੈਣੇ। ਇਹ ਪਹਿਲੀ ਵਾਰ ਨਹੀਂ, ਇਦਾਂ ਬਹੁਤ ਵਾਰੀ ਪਹਿਲਾਂ ਵੀ ਹੋ ਚੁੱਕਾ ਆ, ਜਿੱਥੇ ਕਿ ਗਲਤ ਵਿਟਨੈਸਸ ਜਾਂ ਗਲਤ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਲੋਕਾਂ ਨੂੰ ਕਈ ਕਈ ਦਹਾਕੇ ਜੇਲ੍ਹਾਂ ਦੇ ਵਿੱਚ ਡੱਕੀ ਰੱਖਿਆ ਤੇ ਫਿਰ ਉਹ ਜਦ ਉਲਟਾ ਲਾਸੂਟ ਕਰਦੇ ਆ ਤਾਂ ਫਿਰ ਉਹਨਾਂ ਨੂੰ ਸੈਟਲਮੈਂਟਸ ਜਿਹੜੀਆਂ ਸਿਟੀ ਨੂੰ ਕਰਨੀਆਂ ਪੈਂਦੀਆਂ ਆ, ਜਿਹੜੀਆਂ ਕਿ ਮਲਟੀ ਮਿਲੀਅਨ ਡਾਲਰਸ ਦੇ ਵਿੱਚ ਹੁੰਦੀਆਂ ਆ।